ਡੈਡੀ, ਪਏ ਹੋ ਲੰਮੇ?
ਆਹੋ ਪਿੰਦਰ।
ਤਾਂ ਉੱਠੋ ਹਾਂ।
ਪਿਆ ਪਿਆ ਨੀਂਦ ਜਿਹੀ ਆ ਗਈ।
ਮੈਂ ਨਾ ਤੁਹਾਡੇ ਨਾਲ ਸਲਾਹ ਕਰਨੀ ਹੈ ਕੋਈ।
ਦੱਸ।
ਉਹ ਜਿਹੜੇ ਸੱਤੇ ਹੋਣੀ ਨੀ ਇੰਗਲੈਂਡ ਗਏ ਨੇ?
ਆਹੋ।
ਉਹਦੇ ਮਾਂ ਪਿਓ ਵੀ ਚੱਲ ਚੱਲੇ ਨੇ।
ਬਾਹਰ ਚੱਲੇ ਉਹ ਵੀ?
ਆਹੋ।
ਅੱਛਾ।
ਤੇ ਉਹਨਾਂ ਦਾ ਗੁਆਂਢੀ ਦੱਸਣ ਡਿਆ ਸੀ ਮੈਨੂੰ ਵੀ ਉਹ ਘਰ ਵੇਚਣ ਡਏ ਨੇ।
ਅੱਛਾ।
ਤੇ ਮੇਰਾ ਇਰਾਦਾ ਵੀ ਵੇਖ ਕੇ ਨਾ ਆਈਏ।
ਅਸੀਂ ਕੀ ਕਰਨਾ ਵੇਖ ਕੇ?
ਵੀ ਆਪਾਂ ਇੱਥੇ ਵੀ ਤੇ ਪਾਉਣਾ ਹੀ ਏ। ਇੱਥੇ ਅੱਜੇ ਪਏ ਨੇ ਸਾਡੇ ਕੋਲੋਂ। ਵੇਹਨੇ ਆ ਕੀ ਮੰਗਦੇ ਆ।
ਤੇਰਾ ਇਰਾਦਾ ਵੀ ਜੋ ਬਣੇ ਬੱਤਰੇ ਮਿਲ ਜੇ ਰੋਹ ਲੈ ਲਈਏ।
ਉਹ ਪੈ ਸਸਤਾ ਜਾਣਾ ਵਾ।
ਅੱਛਾ।
ਤੇ ਹੈ ਵੀ ਚਲੋ ਵਧੀਆ ਇਹਦੇ ਨਾਲੋਂ। ਆਪਣਾ ਇੱਥੇ ਤੁਹਾਨੂੰ ਪਤਾ ਹੀ ਹੈ ਕਿੱਦਾਂ ਹੈ।
ਫਿਰ ਏਦਾਂ ਕਰ, ਚੱਲ ਵੇਖ ਆਉਂਦੇ ਆ। ਉਹਨੂੰ ਨਾ ਆਪਣਾ ਮਾੜਾ ਜਿਹਾ ਕਹਿ ਲਾ ਪਰਮ ਦੇ ਡੈਡੀ ਨੂੰ ਤੇ ਪਰਮ ਨੂੰ, ਚੱਲ ਫਿਰ ਵੀ ਸਿਆਣੇ ਆ।
ਆਹੋ, ਨਹੀਂ।
ਮਾੜਾ ਜਿਹਾ ਉਹਨਾਂ ਨੂੰ ਨਾਲ ਲੈ ਜਾਂਦੇ ਆ ਤੇ ਵੇਖ ਆਉਂਦੇ ਆ।
ਚਲੋ ਫਿਰ ਚੱਲ ਫਿਰਨੇ ਆ, ਮੈਨੂੰ ਵੀ ਅੱਜ ਛੁੱਟੀ ਏ ਤੇ ਮੁੜ ਕੇ ਕੱਲ੍ਹ ਨੂੰ ਅਸੀਂ ਕੰਮ ਤੇ ਵੀ ਜਾਣਾ।
ਕੋਈ ਗੱਲ ਨਹੀਂ, ਕਰ ਲਾ ਉਹਨਾਂ ਨੂੰ ਫੋਨ ਮਾੜਾ ਜਿਹਾ।
ਕਿਉਂਕਿ ਜਿਹੜਾ ਕੰਮ ਕਰਨਾ ਨਾ, ਟਾਈਮ ਨਾਲ ਕਰ ਲਈਏ।
ਚੱਲ ਅਸੀਂ ਕਿਹੜਾ ਜਾਂਦੇ ਆ, ਲੈ ਲੈਣਾ ਵਾ, ਪਹਿਲਾਂ ਵੇਖੀਏ ਤੇ ਸਹੀ।
ਜਿਹੜਾ ਵੇਚਣ ਤੇ ਆਇਆ ਨਾ, ਤੇ ਗਾਹਕ 20 ਲੱਗਦੇ ਰਹਿੰਦੇ ਨੇ।
ਉਹ ਤੇ ਹੈ ਹੀ ਆ। ਚੱਲ ਜੇ ਹਿਸਾਬ ਕਿਤਾਬ ਨਾਲ ਮਿਲੂਗਾ ਤੇ ਲੈ ਲਾਂਗੇ।
ਆਹੋ।
ਕਰ ਲਾ ਉਹਨਾਂ ਨੂੰ ਫੋਨ ਤੇ ਬੁਲਾ ਲਾ ਉਹਨਾਂ ਨੂੰ ਤੇ ਵੇਖ ਆਉਂਦੇ ਆ। ਚੱਲ ਬੰਦਿਆਂ ਦੀ ਸਲਾਹ ਲੈ ਲੈਂਦੇ ਆ ਨਾਲ, ਹੈਂ।
ਹਾਂਜੀ, ਹਾਂਜੀ। ਹੈਲੋ।
ਓ ਵਾਹਿਗੁਰੂ।
ਘਰੇ ਜੇ ਮਾਸੜ ਜੀ? ਆਹ ਕੰਮ ਹੀ ਇੱਥੇ ਜਾਣਾ ਸੀ ਪਿੰਡ 'ਚ ਹੀ। ਚਲੋ ਆ ਜਾਓ ਤੁਸੀਂ, ਅਸੀਂ ਵੀ ਨਿਕਲਣ ਲੱਗੇ ਆਂ ਘਰੋਂ। ਚਲੋ ਠੀਕ ਆ, ਠੀਕ ਆ। ਉਹ ਤਾਂ ਘਰੇ ਹੀ ਨੇ, ਆਂਹਦੇ ਚਲੋ।
ਚੱਲੀਏ ਫਿਰ?
ਮੈਂ ਮਾੜਾ ਜਿਹਾ ਇਹਨਾਂ ਨੂੰ ਦੱਸ ਆਵਾਂ।
ਜਾ ਉਹਨਾਂ ਨੂੰ ਕਹਿ ਆ ਵੀ ਅਸੀਂ ਆ ਗਏ ਜਰਾ, ਹੈਂ।
ਨਵਦੀਪ।
ਹਾਂਜੀ।
ਅਸੀਂ ਨਾ ਚੱਲੇ ਇੱਥੇ ਪਿੰਡ 'ਚ 10 ਮਿੰਟ, ਆ ਗਏ ਹੁਣੇ, ਇੱਕ ਘਰ ਵੇਖ ਕੇ ਆਈਏ।
ਅੱਛਾ।
ਆਹੋ, ਪਤਾ ਲੱਗਾ ਕਿ ਵੇਚਣ ਡਿਆ ਬੰਦਾ।
ਠੀਕ ਆ, ਕੋਈ ਗੱਲ ਨਹੀਂ, ਵੇਖ ਆਓ ਫਿਰ।
ਵੇਖ ਕੇ ਆਉਂਦੇ ਆ, ਫਿਰ ਤੁਹਾਡੀ ਵੀ ਸਲਾਹ ਲਵਾਂਗੇ।
ਹਾਂਜੀ, ਕੋਈ ਨਹੀਂ, ਵੇਖ ਆਓ, ਜੇ ਵਧੀਆ ਹੋਊਗਾ ਤੇ ਲੈ ਲਾਂਗੇ ਸਗੋਂ।
ਆਹੋ, ਮੈਂ ਅੱਗੇ ਤੇਰੇ ਨਾਲ ਗੱਲ ਕੀਤੀ ਸੀ ਨਾ।
ਹਾਂਜੀ।
ਉਸੇ ਕੰਮ ਹੀ ਚੱਲੇ ਆਂ, ਡੈਡੀ ਮੰਨ ਗਏ।
ਚਲੋ ਕੋਈ ਨਹੀਂ, ਜਾਓ ਵੇਖ ਆਓ ਫਿਰ।
ਜੀਵਨ।
ਹਾਂਜੀ।
ਪਿੰਦਰ ਦਾ ਆਇਆ ਫੋਨ।
ਪਿੰਦਰ ਦਾ?
ਆਹੋ।
ਕੀ ਗੱਲ, ਸੁੱਖ ਵਾ?
ਸੁੱਖ ਹੀ ਆ।
ਹਾਂ।
ਤੇ ਉਹ ਕਹਿਣ ਡਿਆ ਕਿਤੇ ਕੰਮ ਜਾਣਾ ਤੇ ਮਾਸਾ ਜੀ ਆਇਓ 2 ਮਿੰਟ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੈ, ਜਾਓ ਤੁਸੀਂ।
ਜਾਵਾਂ ਫਿਰ ਮੈਂ?
ਆਹੋ, ਜਾਓ, ਹੋ ਕੇ ਆਓ ਵੀ ਕੀ ਕੰਮ ਆ। ਉਹਨੂੰ ਪੁੱਛ ਲੈਣਾ ਮਾੜਾ ਜਿਹਾ ਫੋਨ ਤੇ।
ਕਹਿੰਦਾ ਚੱਲ ਇੱਥੇ ਆਣ ਕੇ ਦੱਸੂਗਾ।
ਉਦਾਂ ਹੈ ਠੀਕ ਠਾਕ ਵਾ?
ਨਹੀਂ, ਠੀਕ ਠਾਕ ਆ, ਕੋਈ ਗੱਲ ਨਹੀਂ ਜੀ। ਆਹੋ।
ਅੱਛਾ, ਚੱਲ ਕੰਮ ਹੋਣਾ ਉਹਨੂੰ ਕੋਈ।
ਹੈਂ?
ਤੇ ਜਾਓ ਫਿਰ, ਚੱਲ ਜਾਓ।
ਚੱਲ ਮੈਂ ਆਉਣਾ ਫਿਰ ਹੋ ਕੇ, ਹੈਂ?
ਆਹੋ, ਟਾਈਮ ਨਾਲ ਆਓ, ਜਾ ਹੋ ਕੇ ਆਓ।
ਚੱਲ ਠੀਕ।
ਠੀਕ ਠਾਕ ਹੋਵੇ ਸੀ ਸਭ ਕੁਛ, ਚਾਣਚੱਕ ਕੱਲ੍ਹ ਹੀ ਫੋਨ ਕਰਤਾ ਇਹਨਾਂ ਨੇ, ਅੱਗੋਂ ਪਿੱਛੋਂ ਤੇ ਕਦੀ ਕੀਤਾ ਨਹੀਂਗਾ। ਚੱਲ ਕੋਈ ਨਹੀਂ, ਆਪੇ ਹੋ ਕੇ ਆਉਂਦੇ, ਫਿਰ ਪਤਾ ਲੱਗ ਹੀ ਜਾਣਾ ਵਾ। ਪਰ ਮੇਰਾ ਵੀ ਧਿਆਨ ਜਿਹਾ ਵਿੱਚੇ ਰਹਿਣਾ ਓਨਾ ਚਿਰ।
ਮੈਂ ਘਰ ਤੇ ਖੁੱਲਾ ਹੀ ਆ, ਪਤਾ ਨਹੀਂ ਉਹਦਾ ਘਰ ਕੋਈ ਹੈ ਕਿ ਨਹੀਂ।
ਨਹੀਂ, ਘਰੇ ਹੀ ਹੋਣੇ ਨੇ। ਹੈਂ? ਘਰੇ ਹੀ ਹੋਣੇ, ਆਜੋ।
ਚਲੋ ਚਲੋ, ਵੇਖ ਲੈਂਦੇ
ਜਾਂ ਗਾਂ ਪਤਾ ਲੱਗ ਹੀ ਜਾਣਾ ਵਾ।
ਹਾਂ। ਮਾਰ ਆਵਾਜ਼।
ਭਾਜੀ।
ਉਹ ਪਿੰਦਰ, ਉਹ ਜਿਹਨੇ ਤੈਨੂੰ ਫੋਨ ਕੀਤਾ ਵਾ ਨਾ, ਜਿਹਨੇ ਦੱਸ ਪਾਈ ਆ, ਉਹਨੂੰ ਸੱਦ ਫਿਰ।
ਸੱਦਾ ਇਹਨੂੰ ਭਲਾ ਫਿਰ।
ਆਹੋ, ਮੁੰਡੇ ਗੁਆਂਢੀ ਨੂੰ ਸੱਦ ਲਾ, ਮੈਨੂੰ ਤਾਂ ਲੱਗਦਾ ਇੱਥੇ ਹੈ ਹੀ ਨਹੀਂ ਕੋਈ। ਜੇ ਕੋਈ ਹੁੰਦਾ ਆਵਾਜ਼ ਤੇ ਦਿੰਦਾ।
ਉਹ ਗੇਟ ਤੇ ਖੁੱਲ੍ਹਾ ਹੀ ਹੈ ਤੇ।
ਉਹੋ ਤੇ ਗੱਲ ਵਾ।
ਹੈਲੋ, ਹਾਂ ਸਾਹਿਬ, ਕੀ ਹਾਲ ਏ? ਆਈ ਹਾਂ ਹੀ ਆਏ ਹਾਂ ਇੱਧਰ ਨੂੰ। ਹਾਂ ਹਾਂ, ਚੱਲ ਆ ਜਾ, ਆ ਜਾ। ਠੀਕ, ਘਰੇ ਜਾਂਦਾ ਆ ਗਿਆ, ਇੱਕ ਮਿੰਟ ਬਸ।
ਆ ਉਹਨੂੰ ਘਰ ਆ, ਚੱਲ ਵਿਖਾਲ ਦੇ ਮਾੜਾ ਜਿਹਾ। ਆ ਲੈ ਆ ਹੀ ਗਿਆ ਵਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਊ?
ਵਧੀਆ, ਆ ਗਏ ਜੇ?
ਆ ਗਏ, ਆ ਗਏ।
ਹੋਰ ਸੁਣਾ।
ਵਧੀਆ ਤੁਸੀਂ?
ਅਸੀਂ ਤਾਂ ਆਵਾਜ਼ਾਂ ਮਾਰਨ ਡੇ, ਇਹਨਾਂ ਦੇ ਘਰ ਹੀ ਕੋਈ ਨਹੀਂਗਾ।
ਇਹ ਸ਼ਹਿਰ ਗਏ ਦੋਵੇਂ ਜਣੇ ਮਾਈ ਬੁੱਢਾ।
ਤੇ ਉਹ ਸਾਨੂੰ ਪਤਾ ਲੱਗਾ ਸੀ ਨਾ ਪਿੰਦਰਾਂ ਦਾ ਵੀ ਤੂੰ ਦੱਸਿਆ ਕਿਤੇ ਵੀ ਘਰ ਵੇਚਦੇ ਆ।
ਆਹੋ, ਘਰ ਵੇਚਦੇ, ਮੈਂ ਬਾਹਰ ਜਾਣਾ ਵਾ।
ਮਾੜਾ ਜਿਹਾ ਵਿਖਾਲ ਦੇ ਹਾਂ ਜਾ।
ਆ ਜਾਓ, ਕੋਈ ਨਹੀਂ, ਵੇਖ ਲਓ।
ਚੱਲ।
ਭਾਜੀ ਘਰ ਤੇ ਚੰਗਾ ਬਣਿਆ ਵਾ।
ਘਰ ਤੇ ਠੀਕ ਹੀ ਲੱਗਦਾ ਹੈ।
ਹਾਂਜੀ, ਆਹ ਡਰਾਇੰਗ ਰੂਮ ਜੇ, ਆਹ ਦੋ ਕਮਰੇ ਜੇ, ਆਹ ਸਟੋਰ ਆ, ਰਸੋਈ ਤੇ ਬਾਕੀ ਆਹ ਘਰ ਦਾ ਸਮਾਨ ਵੀ ਸਾਰਾ ਦੇ ਦੇਣਾ ਉਹਨਾਂ ਨਾਲੇ।
ਅੱਛਾ, ਚੱਲ ਇੱਕ ਗੱਲ ਆ ਉਹਦਾ ਪਿੰਦਰ, ਇਹ ਆ ਵੀ ਚੱਲ ਬਣਿਆ ਬੱਤਰਿਆ ਸਮਾਨ ਵੀ ਮਿਲ ਜੂਗਾ ਨਾਲ।
ਹਾਂਜੀ।
ਹਾਂ, ਨਹੀਂ ਨਹੀਂ, ਬਿਲਕੁਲ।
ਹੈਂ, ਇਹ ਆ ਵੀ ਚੱਲ ਹੁਣ ਉਹ ਮਿਲ ਤੇ ਪਤਾ ਲੱਗੇ ਨਾ ਪੈਸੇ ਕਿੰਨੇ ਕੁ ਮੰਗਦੇ ਆ।
ਕੋਈ ਨਹੀਂ, ਆ ਜਾਣਾ ਸ਼ਾਮਾਂ ਤੱਕ।
ਕਰ ਲਾਂਗੇ ਗੱਲ ਹੈਂ।
ਸਭ ਤੋਂ ਵੱਡੀ ਭਾਜੀ ਗੱਲ ਇਹ ਵੀ ਸਭ ਕੁਝ ਲੱਗਾ ਲਗਾਇਆ ਮਿਲ ਚੱਲਿਆ ਵਾ, ਢੋਆ ਢਵਾਈ ਤੋਂ ਬਚ ਜਾਓਗੇ, ਠੀਕ
ਏਦਾਂ ਹੀ ਚੱਲ ਬਹਿ ਜਾਂਗੇ ਮਾੜੇ ਚੰਗੇ
ਹਾਂਜੀ ਹਾਂਜੀ।
ਨੀ?
ਹੂੰ। ਉਹ ਵੀ ਮੇਰੇ ਨਾਲ ਨੇ।
ਚੱਲ ਜੇ ਇੱਥੇ ਹੁੰਦੇ ਤੇ ਫਿਰ ਉਹਨਾਂ ਨਾਲ ਗੱਲ ਕਰਦੇ ਅਸੀਂ, ਫਿਰ ਅਸੀਂ ਗੱਲ ਕਰ ਲਾਂਗੇ ਉਹਨਾਂ ਨਾਲ।
ਹਾਂਜੀ। ਕੋਈ ਨਹੀਂ, ਕਰ ਲਿਓ।
ਤੇ ਉਦਾਂ ਤੂੰ ਦੱਸਦੀ ਵੀ ਉਹ ਆਏ ਸੀ।
ਕੋਈ ਨਹੀਂ, ਦੱਸ ਦਾਂਗੇ।
ਚੱਲੀਏ ਫਿਰ ਅਸੀਂ?
ਇੱਕ ਵਾਰੀ ਉਹਨਾਂ ਨੂੰ ਪੁੱਛ ਲਈ ਵੀ ਕੀ ਲੈਣਾ ਲੂਣਾ ਨਾ।
ਆਹੋ
ਕੋਈ ਨਹੀਂ, ਪੁੱਛ ਲਾਂਗੇ।
ਆਹੋ, ਮਾੜਾ ਜਿਹਾ ਗੱਲ ਕਰ ਲਈ ਵੀ ਕੀ ਲੈਣਾ ਹੈ,
ਆਹੋ,
ਕੋਈ ਨਹੀਂ, ਦੱਸ ਦਾਂਗੇ ਤੁਹਾਨੂੰ, ਪੁੱਛ ਲਾਂਗੇ।
ਤੇ ਫਿਰ ਕੋਈ ਵਾਧਾ ਘਾਟਾ ਕਰਕੇ ਤੇ ਨਿਬੇੜ ਲਈਏ ਗੱਲ।
ਠੀਕ ਹੈ।
ਚੱਲੀਏ, ਚੰਗਾ ਫਿਰ ਹੈਂ।
ਚੱਲ ਕੋਈ ਗੱਲ ਨਹੀਂ, ਸ਼ਾਮਾਂ ਨੂੰ ਕਰੀ ਫਿਰ ਉਹਨਾਂ ਨਾਲ ਗੱਲ ਤੇ।
ਠੀਕ ਹੈ, ਠੀਕ ਹੈ।
ਹਾਂ।
ਇੱਥੇ ਫਿਰ ਹੁਣ ਤੂੰ ਪੈਲੀ ਪੂਲੀ ਕੌਣ ਆਉਂਦਾ ਇਹਨਾਂ ਦੀ?
ਪੈਲੀ ਮੈਂ ਹੀ ਕਰੂੰਗਾ ਠੇਕੇ ਦੀ।
ਅੱਛਾ, ਚੱਲ ਵਧੀਆ ਵਾ, ਕਰੀ ਜਾ ਕੰਮ ਹੈ।
ਹਾਂ। ਹਾਂਜੀ ਹਾਂਜੀ।
ਤੇ ਕੋਈ ਗੱਲ ਨਹੀਂ, ਇਹ ਤਾਂ ਆਪਣਾ ਕੰਮਕਾਰ ਕਰੀ ਜਾਂਦਾ ਮਾੜਾ ਮੋਟਾ, ਤੈਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਤੇ ਸਾਨੂੰ ਇਹ ਆ ਵੀ ਚੱਲ ਮਾੜਾ ਮੋਟਾ ਸਾਡਾ ਵੀ ਸਿਰ ਲੁਕਾ ਹੋ ਜੂ।
ਠੀਕ, ਕੋਈ ਨਹੀਂ।
ਚੱਲੀਏ ਫਿਰ,
ਚਲੋ ਚਲੋ ਭਾਈ।
ਠੀਕ, ਚੰਗਾ ਚੰਗਾ।
ਚੰਗਾ ਫਿਰ ਹੈਂ। ਮੈਂ ਕਿਹਾ ਵਧੀਆ ਵਾ, ਲੈਟਰਨ ਬਾਥਰੂਮ ਵਧੀਆ ਬਣੇ ਆ
ਆ ਨਹੀਂ ਸਾਰਾ ਇਹ
ਭਾਜੀ ਤੁਸੀਂ ਸਭ ਤੋਂ ਚੰਗੇ ਰਹਿ ਗਏ ਜੀ ਵੀ ਆਹ ਸਾਰਾ ਲੱਗਾ ਲਗਾਇਆ ਸਿਸਟਮ ਤੁਹਾਨੂੰ ਮਿਲ ਗਿਆ ਵਾ।
ਤੇ ਥਾਂ ਵੀ ਸਾਰਾ ਪੱਕਾ ਵਾ ਹੈਂ।
ਆਹ ਮੋਟਰ ਮਾਟਰ ਸਭ ਕੁਝ ਐ ਟਿੱਚ ਲੱਗਿਆ ਸਾਰਾ ਕੰਮ।
ਨਾਲੇ ਚਾਰ ਚਫੇਰਾ ਵਲਿਆ ਗੇਟ ਲੱਗਾ, ਸਹੀ ਹੈ ਨਾ?
ਉਹੋ ਤੇ ਗੱਲ ਵਾ, ਇੱਥੇ ਕੋਈ ਦੁੱਕੇ ਦਾ ਖਰਚਾ ਨਹੀਂ ਤੁਹਾਡਾ ਹੁਣ, ਧਾਣ ਕੇ ਤੇ ਰਮਾਨ ਨਾਲ ਬਹਿਣ ਵਾਲੀ ਗੱਲ ਆ।
ਤੇ ਨਾਲੇ ਅੰਦਰ ਵੀ ਫਰਸ਼ ਲੱਗੇ ਆ, ਉਧਰ ਡਰਾਇੰਗ ਰੂਮ 'ਚ ਪੱਥਰ ਲੱਗਾ।
ਨਹੀਂ, ਬੜਾ ਵਧੀਆ, ਬੜਾ ਵਧੀਆ
ਇਹ ਆ ਵੀ ਹੁਣ ਬਣ ਭਾਅ ਦਾ ਜਾਏ ਤੇ ਫੇਰ ਹੈ।
ਚੱਲ ਹੁਣ ਰੇਟ ਦੀ ਗੱਲ ਆ, ਅਗਲਿਆਂ ਕੀ ਪਤਾ ਕੀ ਮੰਗਣ।
ਬਣ ਜਾਣਾ। ਜਦੋਂ ਯਾਰ ਕਿੰਨੇ ਚੀਜ਼ ਵੇਚਣੇ ਲਾਈ ਹੋਏ ਨਾ, ਤੇ ਫਿਰ ਲੋਕੀ ਲੱਖ ਖੰਡਾਂ ਨਹੀਂ ਮਿਲਦੇ ਹੁੰਦੇ,
ਆਹ। ਹੂੰ।
ਚੱਲ ਸਾਨੂੰ ਖੇਚਲ ਵੀ ਤੇ ਨਹੀਂ ਪੈਣੀ ਜੇ ਬਣਿਆ ਬੱਤਰਿਆ ਮਿਲ ਜੂਗਾ ਤੇ।
ਠੀਕ ਨੀ?
ਆ ਨਹੀਂ, ਇਹ ਤੇ ਹੈ ਹੀ ਹੈ।
ਚੱਲ ਵੇਖ ਲੈ ਤੂੰ।
ਤੇ ਤੂੰ ਮੋਟਾ ਮੋਟਾ ਹਿਸਾਬ ਲਾਈ ਆ ਨਾ, ਤੇ ਜਿਹੜਾ ਅੰਦਰ ਫਰਨੀਚਰ ਹੀ ਆ ਨਾ, ਉਹ ਕਿੰਨੇ ਦਾ ਵਾ ਪਤਾ?
ਹੂੰ। ਆਹ, ਇਹ ਤੇ ਹੈ ਹੀ ਹੈ।
ਠੀਕ ਨੀ?
ਚੱਲੀਏ ਫਿਰ,
ਚਲੋ ਫਿਰ ਆਜੋ।
ਆਹੋ।
ਚਲੋ।
ਹਾਏ ਹਾਏ, ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਆਏ ਨਹੀਂਗੇ। ਪਤਾ ਨਹੀਂ ਕਿਹੜਾ ਕੰਮ ਵਾ। ਮੈਨੂੰ ਤਾਂ ਉਦੋਂ ਦੀ ਟੈਨਸ਼ਨ ਲੱਗੀ ਹੈ, ਜਿੰਨੇ ਚਿਰ ਘਰ ਨਹੀਂ ਆਉਂਦੇ ਨਾ, ਉਨਾ ਚਿਰ ਚੈਨ ਨਹੀਂ ਆਉਣਾ ਮੈਨੂੰ।
ਕੀ ਇਕੱਲੀ ਗੱਲਾਂ ਕਰੀ ਜਾਣ ਡਈ ਆ?
ਆ ਗਏ ਜੇ?
ਆ ਗਏ, ਆ ਗਏ।
ਅੱਛਾ, ਪਹਿਲਾਂ ਮੈਨੂੰ ਇਹ ਦੱਸੋ ਵੀ ਸਭ ਠੀਕ ਠਾਕ ਹੀ?
ਉਹ ਵਧੀਆ ਵਧੀਆ।
ਅੱਛਾ।
ਗੱਲ ਖੁਸ਼ੀ ਵਾਲੀ ਆ ਕਿ।
ਅੱਛਾ, ਖੁਸ਼ੀ ਵਾਲੀ ਆ?
ਆਹੋ।
ਮੈਂ ਤਾਂ ਘਬਰਾਈ ਜਾਣ ਡਈ ਉਦੋਂ ਦੀ, ਮੈਂ ਕਿਹਾ ਚਾਣ ਚੱਕ ਜੇ ਫੋਨ ਆ ਗਿਆ, ਪਤਾ ਨਹੀਂ ਕੀ ਗੱਲ ਹੋਣੀ ਆ।
ਉਹ ਨਹੀਂ, ਉਹਨੇ ਤਾਂ ਹੀ ਆਵਾਜ਼ ਮਾਰੀ ਸੀ ਕਿ ਉਹ ਪਿੰਡ ਦੇ ਪਰਲੇ ਪਾਸੇ ਨਾ ਉਹ ਬੰਦਿਆਂ ਚੱਲ ਜਾਣਾ ਬਾਹਰ।
ਹਾਂ। ਅੱਛਾ।
ਤੇ ਉਹ ਆਪਣਾ ਡੇ ਆ ਘਰ ਵੇਚਣ।
ਅੱਛਾ ਅੱਛਾ, ਘਰ ਲੈਣ ਲੱਗੇ ਪਿੰਦਰ ਹੋਣੀ?
ਆਹੋ, ਤੇ ਉਹ ਮਾਈ ਬੁੱਢਾ ਰਹਿੰਦੇ, ਉਹਨਾਂ ਦੇ ਨਿਆਣੇ ਹਜੇ ਬਾਹਰ ਚਲ ਗਏ ਆ।
ਲੈ।
ਤੇ ਉਹ ਤੇ ਬਾਕੀ ਗੱਲ ਇੱਕ ਹੋਰ ਹੀ, ਉਹ ਸਮਾਨ ਸਮੂਨ ਹੀ ਸਾਰਾ ਵਿੱਚ ਹੀ ਲੱਗਾ ਲਗਾਇਆ ਜੋ ਕੋ ਹੈਗਾ ਵਾ।
ਅੱਛਾ, ਲੈ ਸ਼ੁਕਰ ਆ ਮਾਲਕ ਦਾ ਹੈ। ਅੱਛਾ।
ਉਹ ਕਹਿੰਦੇ ਵੀ ਅਸੀਂ ਕੀ ਕਰਨਾ ਨਾਲ ਚੁੱਕ ਕੇ, ਹੈਂ, ਇੱਥੇ ਟੁੱਟਣਾ ਹੀ ਆ।
ਲੈ ਆਹ ਤੇ ਨਾ ਬੜੀ ਵਧੀਆ ਖਬਰ ਸੁਣਾਈ ਹੈ ਤੁਸੀਂ।
ਹੂੰ ਹੂੰ
ਮੈਂ ਘਬਰਾਉਣ ਡਈ ਸੀ, ਮੈਂ ਕਿਹਾ ਪਤਾ ਨਹੀਂ ਕੀ ਗੱਲ ਵਾ ਜਾਂ ਅਚਾਨਕ ਹੀ ਪਿੰਦਰ ਨੇ ਫੋਨ ਕੀਤਾ ਵਾ, ਕਿਹੜੀ ਗੱਲ ਵਾ ਜਿਹੜੀ ਗੱਲ ਵੀ ਨਹੀਂ ਗੀ ਦੱਸੀ। ਆਹ ਤਾਂ ਤੁਸੀਂ ਬੜੀ ਵਧੀਆ ਖਬਰ ਸੁਣਾਤੀ ਆ ਤੇ ਚੱਲ ਚੰਗਾ ਹੋਇਆ ਹੈ, ਇਹ ਵੀ ਆਪਣਾ ਘਰ ਬਦਲਣਗੇ ਵਿਚਾਰੇ।
ਉਹ ਆਹੋ, ਉਹ ਤੇ ਗੱਲ ਵਾ।
ਚੱਲ ਸ਼ੁਕਰ ਵਾ ਮਾਲਕਾ, ਉਹਨਾਂ ਦੇ ਵੀ ਦਿਨ ਬਦਲੇ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਤੇ।
ਇੱਕ ਗੱਲ ਹੋਰ ਮੇਰੇ ਦਿਮਾਗ 'ਚ ਆਉਂਦੀ ਆ, ਜੇ ਕਿਤੇ ਸਾਡਾ ਹੱਥ ਸੌਖਾ ਹੁੰਦਾ ਥੋੜਾ ਬਹੁਤਾ, ਅਸੀਂ ਵੀ ਕਿਤੇ ਉਹਨਾਂ ਦੀ ਮਦਦ ਕਰਦੇ, ਕਿਤੇ ਲੱਖ ਰੁਪਈਆ ਦਿੰਦੇ ਉਹਨਾਂ ਨੂੰ, ਕਿਤੇ 2 ਲੱਖ ਦਿੰਦੇ, ਚੱਲ ਬਹੁਤਾ ਨਹੀਂ 50,000 ਹੀ ਕਿਤੇ ਦੇ ਛੱਡਦੇ।
ਹੈਂ? ਹਾਂ,
ਤੇ ਹੁਣ ਤੇ ਆਸ 'ਚ ਹੀ ਨਹੀਂ ਗੀ ਸਾਨੂੰ ਤੇ ਦਿਖਦੀ ਕੋਈ ਵੀ ਕੀ ਕਰੀਏ ਆਪਾਂ।
ਉਹ ਚੱਲ ਯਾਰ ਕੋਈ ਨਹੀਂ, ਉਹਨਾਂ ਆਪਣਾ ਵੇਖ ਕੇ ਕਰਨ ਦੇ ਸਭ ਕੁਛ, ਤੇ ਜੇ ਹੁੰਦੇ ਤੇ ਚਲੋ ਦੇ ਹੀ ਦਿੰਦੇ। ਹੁਣ ਤੇ ਅਸੀਂ ਤਾਂ ਆਪ ਬੜੇ ਹਾਲਾਤਾਂ ਥਾਣੀ ਲੰਘਣ ਦੇ, ਮਾੜਿਆਂ ਥਾਣੀ।
ਉਹੀ ਆ ਨਾ ਵੀ ਜਿਹੜੇ ਤੁਸੀਂ ਲਿਆਉਂਦੇ ਜੇ ਨੌਕਰੀ ਦੇ, ਤੇ ਉਹ ਲਿਆ ਕੇ ਕਿਸ਼ਤ ਤਾਰ ਦਿੰਦੇ ਘਰ ਦੀ, ਤੇ ਆਪਣਾ ਹਾਲਾਤ ਤੁਹਾਨੂੰ ਪਤਾ ਹੁਣ ਕਿੱਦਾਂ ਦੇ ਆ।
ਉਹ ਤੇ ਗੱਲ ਆ। ਆਹੋ, ਉਹ ਚੱਲ ਇਹ ਵੀ ਚੰਗਾ ਵਾ ਕਿ ਥੋੜਾ ਰਹਿ ਗਿਆ ਵਾ ਸਿਰ ਤੇ ਕੰਮ, ਤੇ ਉਹ ਵੀ ਚੱਲ ਪੰਜਾਂ ਚੌਵਾਂ ਮਹੀਨਿਆਂ ਨੂੰ ਮੁੱਕ ਜਾਣਾ ਵਾ।
ਹਾਂ। ਹੂੰ ਹੂੰ। ਚੱਲ ਆਪਾਂ ਵੀ ਆਪਣੇ ਘਰ ਚੱਲ ਜਾਣਾ, ਉਹਨਾਂ ਵੀ ਵਧੀਆ ਘਰ ਚੱਲ ਜਾਣਾ ਵਾ, ਤੇ ਚਲੋ ਮਾਲਕ ਨੇ ਸਾਰੇ ਕੰਮ ਵਧੀਆ ਕਰ ਦੇਣੇ ਹੈ।
ਚਲੋ ਉਹ ਤੇ ਗੱਲ ਵਾ। ਚਲੋ ਇੱਕ ਗੱਲ ਹੈਗੀ ਆ ਜੀਵਨ, ਭਾਵੇਂ ਉਹਨਾਂ ਦਾ ਘਰ ਮਾੜਾ ਸੀ ਨਾ, ਅਸੀਂ ਵੀ 1.5 ਮਹੀਨਾ ਉੱਥੇ ਕੱਢਿਆ ਵਾ, ਠੀਕ ਨੀ?
ਹਾਂ। ਹੂੰ ਹੂੰ। ਸਹੀ ਗੱਲ ਵਾ, ਪਰ ਵਿਚਾਰਿਆਂ ਨੇ ਨਾ ਸਾਨੂੰ ਨਹੀਂ ਕਮੀ ਮਹਿਸੂਸ ਹੋਣ ਦਿੱਤੀ, ਬੜਾ ਹੀ ਕੀਤਾ ਸਾਡੇ ਨਾਲ।
ਉਹ ਤੇ ਗੱਲ ਆ, ਬਹੁਤ ਜ਼ਿਆਦਾ।
ਚੱਲ ਆਹ ਤਾਂ ਤੁਸੀਂ ਨਾ ਬੜੀ ਵਧੀਆ ਖਬਰ ਸੁਣਾਈ ਹੈ, ਮੈਂ ਐਵੇਂ ਘਬਰਾਉਣ ਡਈ ਉਦੋਂ ਦੀ।
ਆਹੋ, ਹੈਗਾ ਵੀ ਉਹ ਸੜਕ ਦੇ ਉੱਤੇ ਪਰੇ ਰਾਹ ਜੇ ਤੇ। ਆਹੋ ਆਹੋ।
ਅੱਛਾ, ਸੜਕ ਦੇ ਨਾਲ ਹੀ ਆ। ਚੱਲ ਵਧੀਆ ਵਧੀਆ ਫਿਰ ਤੇ ਬੜਾ ਵਧੀਆ, ਨਵ ਤੇ ਬੜੀ ਖੁਸ਼ ਹੋਣੀ ਆ।
ਤੇ ਮੈਂ ਕਹਿੰਦਾ ਕੋਈ ਗੱਲ ਕਰਨ ਵਾਲੀ ਨਹੀਂ ਤੇ।
ਅੱਛਾ।
ਭਾਜੀ ਬੜੇ ਖੁਸ਼ ਸੀ, ਨਵ ਨਹੀਂ ਨਾਲ, ਤੇ ਦੋਵੇਂ ਪਿਓ ਪੁੱਤ ਸੀ।
ਅੱਛਾ। ਅੱਛਾ ਅੱਛਾ, ਠੀਕ ਆ। ਠੀਕ ਆ, ਤੇ ਫਿਰ ਕਿੰਨੇ ਕੁ ਚ ਗੱਲ ਨਿਬੜ ਜੂ ਉਹਨਾਂ ਦੀ?
ਉਹ ਇਹ ਤੇ ਹੁਣ ਉਹਨਾਂ ਦੇ ਆਇਆ ਪਤਾ ਲੱਗਣਾ ਵਾ। ਆਹੋ
ਅੱਛਾ ਅੱਛਾ, ਗੱਲ ਅਜੇ ਮਤਲਬ ਹੋਈ ਨੀ ਗੀ ਵੀ ਕਿੰਨੇ ਕੁ ਲੈਣਗੇ ਪੈਸੇ ਉਹ।
ਆਹੋ, ਇਹਦੇ ਦੀ ਗੱਲ ਨਹੀਂ ਕਰਨ ਹੋਈ, ਤੇ ਉਹ ਕਿਤੇ ਬਾਹਰ ਅੰਦਰ ਗਏ ਸੀ ਦੋਵੇਂ, ਮਾਈ ਬੁੱਢਾ ਉਹਨਾਂ ਦੇ।
ਅੱਛਾ। ਠੀਕ ਆ, ਠੀਕ। ਉਹ ਤਾਂ ਗੱਲ ਪੱਕੀ ਆ ਨਾ?
ਨਹੀਂ ਨਹੀਂ, ਗੱਲ ਤੇ ਪੱਕੀ ਆ ਕਿ ਉਹ ਮੁੰਡਾ ਪਿੰਡੋਂ ਹੀ ਇਹਨਾਂ ਦਾ ਕਿਤੇ ਲਾਗੋਂ, ਜਿਹੜਾ ਵਿੱਚ ਗੱਲ ਕਰਾਉਣ ਡਿਆ, ਪਿੰਦਰ ਦਾ ਯਾਰ ਵਾ।
ਅੱਛਾ। ਹੂੰ। ਚੱਲ ਵਧੀਆ ਵਾ, ਮੈਨੂੰ ਤੇ ਇੰਨੀ ਬੜੀ ਖੁਸ਼ੀ ਆ। ਵੇਖ ਲਓ, ਪਰਮਾਤਮਾ ਦਿਨ ਮੋੜ ਹੀ ਦਿੰਦਾ ਸਾਰਿਆਂ ਦੇ।
ਹੂੰ। ਉਹ ਯਾਰ ਇਸ ਤਰ੍ਹਾਂ ਹੀ ਆ।
ਹਾਂ, ਉਹਨਾਂ ਵਿਚਾਰਿਆਂ ਬੜੀ ਗਰੀਬੀ ਵੇਖੀ ਸੀਗੀ ਹੈਂ। ਚੱਲ ਚੰਗਾ ਹੋ ਗਿਆ, ਹੁਣ ਘਰ ਵਧੀਆ ਮਿਲ ਗਿਆ ਉਹਨਾਂ ਨੂੰ।
ਮੈਂ ਕੋਈ ਗੱਲ ਕਰਨ ਵਾਲੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ ਉੱਥੇ।
ਹੂੰ। ਨਾਲੇ ਮੁੰਡਾ ਮਿਹਨਤੀ ਆ, ਮਿਹਨਤ ਕਰਕੇ ਵੇਖਿਓ ਉਹਨੇ ਸਭ ਕੁਝ ਬਣਾ ਲੈਣਾ ਵਾ।
ਆਹੋ, ਉਹ ਤੇ ਗੱਲ ਵਾ।
ਆਹੋ, ਚੱਲ ਪਰਮਾਤਮਾ ਸਾਰਿਆਂ ਨੂੰ ਇਦਾਂ ਦੇ ਬੱਚੇ ਦੇਵੇ।
ਆਹੋ।
ਹੈਂ, ਤੇ ਲਿਆ ਪਾਣੀ ਤੁਹਾਡੇ ਲਈ?
ਪਾਣੀ ਪਿਆਲ ਯਾਰ ਮੈਨੂੰ ਘੁੱਟ ਕੇ।
ਪਾਣੀ ਦਾ ਤੇ ਚੇਤਾ ਹੀ ਭੁੱਲ ਗਿਆ ਪੁੱਛਣ ਦਾ।
ਚੱਲ ਜਾ ਹੋਗਾ, ਕੋਈ ਗੱਲ ਨਹੀਂ।
ਚੱਲ ਮੈਂ ਲਿਆਉਂਦੀ।
ਤੈਨੂੰ ਵੱਡੀ ਐਡੀ ਵਧੀਆ ਗੱਲ ਦੱਸੀ ਆਣ ਕੇ।
ਆਹੋ, ਗੱਲ ਤੇ ਬੜੀ ਵਧੀਆ ਦੱਸੀ ਆ ਤੇ।
ਆਹੋ।
ਮੰਮੀ।
ਹਾਂ ਪੁੱਤ।
ਕੀ ਕਰਨ ਡੇ?
ਕੁਛ ਨਹੀਂ ਪੁੱਤ, ਵੇਖਣ ਡਈ ਸੀ, ਮੈਂ ਚੱਲ ਆਹ ਅਲਮਾਰੀ ਨਾ ਸਾਫ਼ ਕੀਤੀ ਨੀ ਉਦੋਂ ਦੀ, ਤੇ ਮੇਰਾ ਇਰਾਦਾ ਕਰਨ ਡਿਆ ਕਿ ਸਾਫ਼ ਕਰ ਹੀ ਲਵਾਂ ਇਹਨੂੰ।
ਆਹੋ, ਉਦੋਂ ਜਦੋਂ ਆਏ ਉਦੋਂ ਦੀ ਕੀਤੀ ਆ, ਉਸ ਤੋਂ ਬਾਅਦ ਫਿਰ
ਆਹ ਕੀਤੀ ਨਹੀਂ, ਸਮੈਲ ਜੀ ਆਉਣ ਡਈ ਆ।
ਚਲੋ ਕੋਈ ਨਹੀਂ, ਕਰ ਲਿਓ।
ਹਾਂ, ਕੋਈ ਕੰਮ ਹੀਗਾ?
ਆਹੋ, ਮੈਂ ਤੁਹਾਨੂੰ ਪੁੱਛਣ ਆਈ ਸੀਗੀ ਕਿ ਥੋੜੇ ਕੁ ਦਿਨ ਮੈਂ ਵੀ ਜਾ ਆਵਾਂ ਮੰਮੀ ਦੇ ਕੋਲ। ਮੰਮੀ ਦਾ ਫੋਨ ਆਇਆ ਸੀ, ਉਹ ਕਹਿੰਦੇ ਨਵ ਆ ਕੇ ਰਹਿ ਜਾਂਦੀ ਹੈ ਤੇ ਤੂੰ ਕਦੀ ਆਈ ਨਹੀਂ ਹੈਗੀ। ਮੈਂ ਚੱਲ ਜਾ ਆਉਣੀ ਆ ਦੋ ਕੁ ਦਿਨ।
ਚੱਲ ਕੋਈ ਗੱਲ ਨਹੀਂ, ਉਹ ਤੇ ਕੋਈ ਨਹੀਂ, ਚੱਲ ਜਾ ਤੂੰ। ਤੇ ਪਰ ਪਰਮ ਫਿਰ ਕਿੱਦਾਂ ਜਾਊਗਾ ਕੰਮ ਤੇ?
ਉੱਥੋਂ ਨੇੜੇ ਹੀ ਆ, ਚੱਲ ਜਿਆ ਕਰਨਗੇ ਉੱਥੋਂ।
ਅੱਛਾ, ਇੱਕ ਗੱਲ ਵੀ ਇਹਦੀ ਛੁੱਟੀ ਨਾ ਕਰਾਵੀਂ ਚੰਗਾ।
ਨਹੀਂ ਨਹੀਂ, ਛੁੱਟੀ ਕਾਹਤੋਂ ਕਰਾਉਣੀ ਹੈ?
ਹਾਂ।
ਇਹ ਵੀ ਕਦੀ ਰਹੇ ਨਹੀਂ ਨਾ। ਚੱਲ ਮੈਂ ਕਿਹਾ ਨਾਲੇ ਰਹਿ ਲੈਣਗੇ ਉਸ ਬਹਾਨੇ।
ਹਾਂ, ਚੱਲ ਕੋਈ ਨਹੀਂ ਪੁੱਤ, ਜਾਓ ਤੁਸੀਂ, ਫਿਰ ਵੀ ਮਾਂ ਵਾ, ਮਾਂ ਦਾ ਧਿਆਨ ਹੁੰਦਾ ਵਾ, ਠੀਕ ਆ ਨਾ?
ਨਹੀਂ ਨਹੀਂ, ਕੋਈ ਨਹੀਂ, ਜਾ ਆਉਂਦੇ।
ਆਹ
ਨਾਲੇ ਮੰਮੀ ਫਿਕਰ ਬੜਾ ਕਰਦੇ ਆ, ਉਹਨਾਂ ਨੂੰ ਇਹ ਆ ਵੀ ਪਤਾ ਨਹੀਂ ਕਿਉਂ ਨਹੀਂ ਆਉਂਦੀ ਹੈਗੀ।
ਅੱਛਾ, ਹਾਂ ਚੱਲ ਕੋਈ ਨਹੀਂ, ਜਾਈ। ਤੇ ਤੈਨੂੰ ਸੱਚ ਪਤਾ ਲੱਗਾ ਵਾ ਵੀ ਨਵ ਹੁਣੀ ਘਰ ਲੈਣ ਲੱਗੇ ਆ?
ਅੱਛਾ ਮੰਮੀ, ਮੈਨੂੰ ਨਹੀਂ ਪਤਾ, ਤੁਹਾਨੂੰ ਕਿਹਨੇ ਦੱਸਿਆ ਵਾ?
ਲੈ ਦੱਸ, ਤੇਰੇ ਡੈਡੀ ਨੂੰ ਫੋਨ ਆਇਆ ਸੀ ਪਿੰਦਰ ਦਾ ਸਵੇਰੇ, ਤੇ ਕਾਹਲੀ ਕਾਹਲੀ ਵਿੱਚ ਇਹ ਚਲ ਗਏ ਤੇ ਵਿਚਲੀ ਗੱਲ ਨਹੀਂ ਦੱਸੀ ਵੀ ਆਪਾਂ ਘਰ ਵੇਖਣ ਜਾਣਾ ਵਾ।
ਹੂੰ। ਅੱਛਾ।
ਤੇ ਸਗੋਂ ਮੈਨੂੰ ਵੀ ਟੈਨਸ਼ਨ ਲੱਗੀ ਰਹੀ ਸਾਰਾ ਦਿਨ ਵੀ ਪਤਾ ਨਹੀਂ ਕਿਉਂ ਫੋਨ ਕੀਤਾ ਵਾ, ਸੁੱਖ ਹੋਵੇ ਸਹੀ। ਤੇ ਫਿਰ ਮੈਨੂੰ ਆਣ ਕੇ ਦੱਸਿਆ ਉਹਨਾਂ ਵੀ ਘਰ ਬਣਿਆ ਬਣਾਇਆ ਵਾ, ਬਾਹਰ ਚਲ ਗਏ ਆ ਉਹ, ਤੇ ਬੜਾ ਹੀ ਸੋਹਣਾ ਘਰ ਵਾ।
ਇੱਥੇ ਪਿੰਡ ਵਿੱਚ ਹੀ ਆ?
ਆਹ ਪਿੰਡ 'ਚ ਹੀ ਆ, ਬਾਹਰ ਬਾਹਰ ਸੜਕ ਤੇ ਘਰ ਵਾ।
ਅੱਛਾ। ਨਹੀਂ, ਫਿਰ ਤਾਂ ਬਹੁਤ ਵਧੀਆ ਗੱਲ ਵਾ।
ਆਹੋ, ਤੇ ਮੈਨੂੰ ਲੱਗਦਾ ਨਵ ਨੂੰ ਪਤਾ ਨਹੀਂ ਹੋਣਾ ਅਜੇ, ਤਾਂ ਨੀ ਤੈਨੂੰ ਫੋਨ ਕੀਤਾ।
ਨਹੀਂ, ਮੇਰੇ ਨਾਲ ਓਦਾਂ ਨਵ ਨੇ ਗੱਲ ਕੀਤੀ ਵੀ ਅਸੀਂ ਹੁਣ ਘਰ ਘੁਰ ਦਾ ਕਰਨਾ ਵਾ, ਵੀ ਪਤਾ ਨਹੀਂ ਹੁਣ ਮੈਨੂੰ, ਪਰ ਇਦਾਂ ਨਹੀਂ ਪਤਾ ਲੱਗਾ ਵੀ ਬਣਾਉਣਾ ਵਾ ਜਾਂ ਉਹਨਾਂ ਨੇ ਲੈਣਾ ਵਾ।
ਅੱਛਾ ਅੱਛਾ, ਹਾਂ, ਅੱਛਾ ਅੱਛਾ, ਨਹੀਂ ਨਹੀਂ, ਹੁਣ ਬਣਿਆ ਬਣਾਇਆ ਮਿਲ ਚੱਲਿਆ ਉਹਨਾਂ ਨੂੰ, ਤੇ ਬੜਾ ਹੀ ਵਧੀਆ ਘਰ ਵਾ।
ਹੂੰ। ਨਹੀਂ, ਵਧੀਆ ਗੱਲ ਵਾ।
ਹੈਂ।
ਨਹੀਂ ਚਲੋ ਵਧੀਆ, ਜੇ ਵਧੀਆ ਘਰ ਦੇ ਵਿੱਚ ਰਹਿਣਗੇ ਤਾਂ ਵਧੀਆ ਗੱਲ ਆ।
ਹੂੰ
ਫਿਰ ਇਹੀ ਰਹਿ ਜਾਣਾ ਕਿ ਉਹਨਾਂ ਦਾ ਮੁੰਡਾ ਹੀ ਟੈਨਸ਼ਨ ਰਹਿ ਜਾਣੀ ਆ ਇੱਕ ਵੀ ਉਹ ਵਧੀਆ ਪੜ੍ਹ ਜਾਵੇ।
ਹੂੰ ਹਾਂ, ਮਿਹਨਤੀ ਹੈ ਪਿੰਦਰ ਬਥੇਰਾ, ਉਹਨੇ ਸਾਰਾ ਕੁਝ ਕਰ ਲੈਣਾ। ਤੇ ਏਦਾਂ ਕਰ ਮੇਰੀ ਧੀ, ਹੁਣ ਨਾ ਲੇਟ ਨਾ ਹੋਵੋ, ਜੇ ਜਾਣਾ ਹੀ ਆ ਨਾ ਤੇ ਟਾਈਮ ਨਾਲ ਕੱਪੜੇ ਪਾ ਕੇ ਚੱਲ ਜਾਓ, ਫਿਰ ਹਨੇਰਾ ਹੋ ਗਿਆ, ਫਿਰ ਮੇਰਾ ਧਿਆਨ ਵਿੱਚ ਹੀ ਰਹਿਣਾ।
ਹਾਂਜੀ। ਹਾਂਜੀ। ਨਹੀਂ ਬਸ। ਨਹੀਂ, ਮੈਂ ਕੱਪੜੇ ਪ੍ਰੈਸ ਹੀ ਕਰਨ ਲੱਗੀ ਆ, ਬਸ ਚੱਲ ਜਾਣਾ ਹੁਣ।
ਆਹੋ, ਬੱਸ ਤੇ ਤੇ ਜਾਣਾ ਵਾ, ਕਿਹੜਾ ਮੋਟਰਸਾਈਕਲ ਤੇ ਜਾਣਾ ਵਾ, ਠੀਕ ਵਾ ਨਾ?
ਨਹੀਂ ਨਹੀਂ, ਕੋਈ ਨਹੀਂ।
ਫਿਰ ਬੱਸਾਂ ਵੀ ਨਹੀਂ ਮਿਲਦੀਆਂ।
ਹਾਂਜੀ, ਠੀਕ।
ਆਹੋ, ਕਰ ਲੈ ਕੱਪੜੇ ਪ੍ਰੈਸ ਤੇ ਜਾ।
ਮੈਂ ਕਿਹਾ ਮਨਜਿੰਦਰ ਨੂੰ ਕਿੰਨਾ ਜ਼ੋਰ ਲਾਇਆ ਵੀ ਆ ਜਾ ਨਾਲ ਤੇ ਕੋਈ ਚਾਹ ਪਾਣੀ ਪੀਨੇ ਆ, ਤੇ ਆਇਆ ਹੀ ਨਹੀਂ।
ਆਖਿਆ ਸਹੀ, ਪਰ ਡੈਡੀ ਹੁਣ ਨਹੀਂ ਮੰਨੇ, ਦੱਸੋ ਫਿਰ ਕੀ ਕਰਦੇ?
ਮਾਂ ਆਪਣੀ ਨੂੰ ਆਵਾਜ਼ ਮਾਰ, ਹਾਂ ਪਾਣੀ ਲਿਆਵੇ ਘੁੱਟ। ਆਏ ਹਾਏ।
ਪਾਣੀ ਪੀਣਾ?
ਹੂੰ।
ਮੰਮੀ, ਪਾਣੀ ਲਿਆਇਓ। ਹਾਂ, ਉਦਾਂ ਡੈਡੀ ਤੁਹਾਨੂੰ ਕਿੱਦਾਂ ਦਾ ਲੱਗਾ ਘਰ?
ਯਾਰ ਘਰ ਤੇ ਮੈਨੂੰ ਬੜਾ ਵਧੀਆ ਲੱਗਾ ਈ, ਉਹ ਸਾਰਾ ਪੱਕਾ ਹੀ, ਉਹ ਥਾਂ ਨਹੀਂ ਉਹ ਮਾਸਾ ਵੀ ਕੱਚਾ।
ਹੂੰ।
ਹੈਂ।
ਹੁਣ ਇਹ ਆ ਵੀ ਮਿਲ ਪੈਂਦਾ ਨਾ ਕਿਤੇ ਘਰ।
ਆਹ ਹੁਣ ਰੇਟ ਦਾ ਪਤਾ ਨਹੀਂ ਵੀ ਕੀ ਮੰਗਦੇ ਈ ਉਹ।
ਤੇ ਚੱਲ ਮਾਸੜ ਵੀ ਨਾਲ ਹੀ, ਬੰਦੇ ਦਾ ਵਾਧਾ ਹੁੰਦਾ ਖੜੇ ਦਾ।
ਇਹ ਤੇ ਆ।
ਕੋਈ ਨਹੀਂ, ਸ਼ਾਮਾਂ ਨੂੰ ਇੱਕ ਵਾਰੀ ਮੈਂ ਫੋਨ ਕਰਕੇ ਵੇਖਾਂਗਾ।
ਕਰ ਪਤਾ, ਹੁਣ ਪਤਾ ਲੱਗੇ ਕੀ ਮੰਗਦੇ ਆ।
ਆਹੋ, ਜੇ ਗੱਲ ਬਣ ਜੇ ਚਲੋ ਵਧੀਆ। ਨਵਦੀਪ ਕਿੱਥੇ ਮੰਮੀ?
ਪੁੱਤ ਮੁੰਡਾ ਸਵਾਲਣ ਡਈ।
ਲੱਗਾ ਈ ਉਹ ਪਤਾ ਕਿਸੇ ਗੱਲ ਦਾ?
ਅੱਛਾ।
ਮੈਂ ਵੀ ਇੱਥੇ ਕਰਕੇ ਤਾਂ ਆਈ, ਮੈਂ ਕਿਹਾ ਡਏ ਸੀ ਗੱਲਾਂ ਕਰਨ ਤੇ ਕੋਈ ਪਤਾ ਤਾਂ ਲਵਾਂ ਕਿੱਥੋਂ ਕੁ ਤੱਕ ਗੱਲ ਪਹੁੰਚੀ।
ਘਰ ਵੇਖ ਕੇ ਆਏ ਆ ਉਹ ਪਰਲੇ ਬੰਨੇ ਪਿੰਡ ਦੇ।
ਅੱਛਾ ਅੱਛਾ, ਠੀਕ ਹੀ ਘਰ ਦਾ।
ਮੈਨੂੰ ਤਾਂ ਬੜਾ ਵਧੀਆ ਲੱਗਾ ਵਾ।
ਅੱਛਾ ਅੱਛਾ, ਚਲੋ ਵਧੀਆ।
ਇਹ ਆ ਵੀ ਹੁਣ ਵੇਖੋ ਜੇ ਉਹਨਾਂ ਨਾਲ ਸੌਦਾ ਬਣ ਜੇ ਤੇ।
ਚਲੋ ਕੋਈ ਨਹੀਂ, ਆਪੇ ਬਾਬੇ ਨੇ ਬਣਾ ਦੇਣਾ ਵੇਖਿਓ ਤੇ।
ਲੈਟਰਿੰਗ ਬਾਥਰੂਮ ਮੋਟਰ ਵੀ ਲੱਗੀ ਆ।
ਅੱਛਾ।
ਗੇਟ ਲੱਗਾ, ਚਾਰ ਦੀਵਾਰੀ।
ਹਾਂ, ਪੱਕਾ ਸਾਰਾ ਅੰਦਰੋਂ ਬਾਹਰੋਂ।
ਚੱਲ ਫਿਰ ਤਾਂ ਵਧੀਆ।
ਹਾਂ, ਪੱਕਾ ਘਰ, ਸਮਾਨ ਵੀ ਆਂਦੇ ਇਦਾਂ ਹੀ ਸਾਰਾ ਦੇ ਦੇਣਾ। ਉਹ ਦੋਵੇਂ ਉਹਨਾਂ ਦਾ ਮਾਈ ਬੁੱਢਾ ਰਹਿੰਦੇ, ਉਹ ਵੀ ਚੱਲ ਚੱਲੇ ਆ ਬਾਹਰ।
ਅੱਛਾ ਅੱਛਾ। ਹਾਂ।
ਤੇ ਉਹ ਸੋਚਦੇ ਹੋਣੇ ਵੀ ਸਮਾਨ ਅਸੀਂ ਕਿੱਥੇ ਖੜਾਂਗੇ ਚੁੱਕ ਕੇ, ਤੇ ਵਿੱਚੇ ਮਿਲ ਜਾਣਾ ਸਾਰਾ ਕੁਝ।
ਆਹੋ, ਨਹੀਂ ਖੜਨਾ ਕਿੱਥੇ ਆ।
ਚੱਲ ਕੋਈ ਨਹੀਂ, ਰੱਬ ਦਾ ਨਾਂ ਲੈ ਕੇ ਨਾ ਕੋਈ ਵੀ ਕੰਮ ਕਰੇ।
ਜੇ ਤੇ ਗੱਲ ਬਣ ਗਈ ਨਾ ਤੇ ਥੋੜੇ ਬਾਤੇ ਚੱਕ ਚੁੱਕ ਲਵਾਂਗੇ, ਕੰਮ ਨਿਬੇੜਾਂਗੇ ਹਨਾ।
ਹੈਂ। ਨਹੀਂ ਨਹੀਂ, ਕੋਈ ਨਹੀਂ, ਇੱਥੇ ਸਗੋਂ
ਕਿਉਂਕਿ ਆਹੋ।
ਆਹੋ, ਕਰ ਕਰਾ ਕੇ ਤੇ ਲੈ ਲਓ ਕਿਸ ਤਰ੍ਹਾਂ ਵੀ। ਆ ਲੈ।
ਕੋਈ ਉੱਚੀ ਨਾ ਗੱਲ ਕਰੋ, ਝੱਟ ਕਿਸੇ ਨੂੰ ਪਤਾ ਲੱਗਦਾ, ਕੋਈ ਨਾ ਕੋਈ ਕਿਤੇ ਪਹੁੰਚ ਨਾ ਜਾਏ ਉੱਥੇ।
ਨਾ। ਉਹ ਨਹੀਂ, ਇਹਦੇ ਨਾਲ ਮੈਂ ਕਰ ਲਈ ਗੱਲ।
ਹੈਂ। ਹੈਂ।
ਆਂਦਾ ਵੀ ਮੈਂ ਗਾਂਹ ਨਹੀਂ ਕਰਦਾ ਕਿਸੇ ਨਾਲ, ਹਜੇ ਪਤਾ ਆਪਾਂ ਨੂੰ ਹੀ ਹੈ।
ਆਹੋ,
ਅੱਛਾ।
ਜਦੋਂ ਅਗਲੇ ਨੇ
ਗੱਲ ਲੀਕ ਹੋ ਜੇ ਨਾ ਤੇ ਲੋਕੀ ਫਿਰ ਮੁੜ ਕੇ ਨਾ ਕੰਮ ਖਰਾਬ ਕਰ ਦਿੰਦੇ ਹੁੰਦੇ ਆ।
ਤੁਹਾਨੂੰ ਪਤਾ ਕਈ ਲਾਗਤਬਾਜ਼ੀਆਂ ਹੁੰਦੀਆਂ ਨੇ, ਕਈ ਕਹਿੰਦੇ ਵੀ ਦੂਜਾ ਆ ਨਾ ਜਾਏ ਇੱਥੇ।
ਨਾਲੇ ਲੋਕੀ ਸ਼ੈਤਾਨ ਬੜੇ ਹੁੰਦੇ ਆ ਨਾ, ਕਈਆਂ ਦੇ ਦਿਲ 'ਚ ਇਹ ਹੁੰਦਾ ਵਾ ਵੀ ਇਹ ਤੇ ਗਰੀਬੀ ਸੀ ਇਹਨਾਂ ਤੇ, ਤੇ ਇਹ ਹੁਣ ਘਰ ਲੈ ਚੱਲੇ ਚੰਗਾ ਭਲਾ।
ਹੂੰ। ਹੂੰ।
ਠੀਕ ਹੈ ਨਾ, ਰੋਟੀ ਖਾਂਦੇ ਨੂੰ ਵੇਖ ਕੇ ਕੋਈ ਜਰਦਾ ਥੋੜਾ।
ਤੇ ਹੋਰ।
ਤੇ ਆਪਣਾ ਚੱਲ ਆਹ ਨਾ ਹੋਊਗਾ ਤੇ ਫਿਰ ਮੁੜ ਕੇ ਕਿਸੇ ਨੂੰ ਮਹਿੰਗਾ ਸਸਤਾ ਦੇ ਦਾਂਗੇ।
ਆਹ ਚੱਲ ਕੋਈ ਨਹੀਂ।
ਥੋੜੇ ਬਹੁਤੇ ਵੱਟ ਲਾਂਗੇ ਪੈਸੇ ਇਹਦੇ ਤੇ ਉਹਨੇ ਸੌਖੇ ਹੋ ਜਾਏਗਾ, ਹੁਣ ਚੁੱਕ ਚੁਕਾ ਕੇ ਤੇ ਲੈ ਲਈਏ।
ਆਹੋ, ਚਲੋ ਕੋਈ ਨਹੀਂ। ਆਹੋ। ਹੂੰ, ਬਸ ਬਸ। ਨਹੀਂ, ਆਪਣਾ ਤੇ ਵੇਖ ਹੀ ਜਾਣਾ ਵਾ, ਘਰਾਂ 'ਚ ਘਰ ਹੈ।
ਠੀਕ ਹੈ ਨਾ। ਹੋਰ।
ਇੱਥੋਂ ਇੱਕ 20 ਗਾਹਕ ਲੱਗ ਜਾਣੇ ਆ।
ਤੇ ਚਲੋ ਕੋਈ ਨਹੀਂ, ਫਿਰ ਕਰੋ ਕੰਮ ਕਾਰ।
ਮੈਂ ਵੇਖਾਂ ਕੋਈ ਕੰਮ ਕਰ।
ਆ ਲੈ।
ਮੰਮੀ, ਤੁਸੀਂ ਨਵਦੀਪ ਨਾਲ ਕਰ ਲਿਓ ਗੱਲ। ਤੇ ਡੈਡੀ, ਮੈਂ ਨਾ ਆਉਣਾ ਵਾ, ਮੈਂ ਹਵੇਲੀ ਵੱਲੋਂ ਹੋ ਕੇ ਆਇਆ, ਮੈਂ ਸਵੇਰ ਦਾ ਗਿਆ ਹੀ ਨਹੀਂ।
ਕੋਈ ਨਹੀਂ, ਮੈਂ ਪੁੱਤ ਦੱਸਦੀ।
ਚੱਲ ਜਾ, ਨਾਲ ਉੱਥੇ ਪੱਠੇ ਢੇਰੀ ਸੁੱਟ ਆਈ ਹੈਂ।
ਮੈਂ ਤੇ ਐਸੇ ਕੰਮ 'ਚ ਹੀ ਭੱਜਾ ਦੌੜਾ ਫਿਰਨ ਡਿਆ ਸਵੇਰ ਦਾ।
ਵੇਖ ਲੈ ਵੇਖ ਲੈ, ਘਰ ਆ ਤੇ ਪਾਣੀ ਧਾਣੀ ਡਾਹ ਵੀ ਨਹੀਂ ਤੇ ਮੱਝਾਂ ਨੂੰ।
ਕੋਈ ਨਹੀਂ, ਡਾਵਾਂਗਾ।
ਹੈਂ।
ਤੇ ਉਹ ਸ਼ਾਮੇ ਕਰਾਂਗਾ ਜਾਂ ਰਹਿਣ ਦਾ ਹਜੇ ਵੀ?
ਕੋਈ ਨਹੀਂ, ਹੁਣ ਦਿਨ ਢਲ ਹੀ ਗਿਆ ਵਾ, ਪੱਠੇ ਰਾਥੇ ਦਾ ਵੇਖ ਲੈ ਹੈਂ।
ਚਲੋ, ਚਲੋ ਠੀਕ ਹੈ।
ਹਾਂ, ਉਹ ਚੱਲ ਮਹਾਰਾਜ ਨੇ ਸੁਣ ਲਈ ਆ। ਮੁੰਡੇ ਨੇ ਵਿਚਾਰੇ ਨੇ ਮਾੜਾ ਮੋਟਾ ਕੰਮ ਲੱਭ ਲਿਆ ਸੀ, ਮਿਹਨਤ ਕਰੀ ਗਿਆ ਵਾ, ਹੌਲੀ ਹੌਲੀ 4 ਰੁਪਈਏ ਇਕੱਠੇ ਹੋ ਗਏ ਆ ਤੇ ਘਰ ਬਣ ਜੂਗਾ। ਚੱਲ ਕਿਤੇ ਬਹਿ ਜਾਂਗੇ ਜੀਂਦੇ ਜੀ ਅਸੀਂ ਵੀ ਪੱਕੇ ਥਾਂ। ਸਾਰੀ ਉਮਰ ਲੰਘ ਗਈ ਇਦਾਂ ਹੀ ਬਸ ਕੱਖਾਂ ਦੀ ਕੁੱਲੀ 'ਚ ਹੀ। ਚਲੋ ਕਦੀ ਨਾ ਕਦੀ ਤਾਂ ਰੱਬ ਬੋੜ ਹੀ ਆਉਂਦਾ ਵਾ, ਗਰੀਬਾਂ ਦੀ ਸੁਣ ਹੀ ਲੈਂਦਾ।